ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਗਾਜਰ, ਮਟਰ ਤੇ ਪਾਲਕ ਦੀ ਬਹੁਤ ਹੀ ਜ਼ਿਆਦਾ ਟੇਸਟੀ ਤੇ ਮਜ਼ੇਦਾਰ ਸਬਜ਼ੀ। ਹੈਲਦੀ ਤਾਂ ਇਹ ਹੁੰਦੀ ਹੁੰਦੀ ਹੈ, ਨਾਲੇ ਸਵਾਦ ਵੀ ਬਹੁਤ ਬਣ ਕੇ ਤਿਆਰ ਹੋਏਗੀ। ਫਰੈਂਡਸ, ਜੇਕਰ ਤੁਹਾਨੂੰ ਗਾਜਰਾਂ ਮਟਰਾਂ ਦੀ ਸਬਜ਼ੀ ਪਸੰਦ ਹੈ ਤਾਂ ਇਸ ਤਰੀਕੇ ਨਾਲ ਤੁਸੀਂ ਜ਼ਰੂਰ ਬਣਾਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਵੇਗੀ। ਤੇ ਆਓ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਕੜਾਈ ਵਿੱਚ ਤੇਲ ਗਰਮ ਕਰਾਂਗੇ। ਇੱਥੇ ਮੈਂ 2 ਟੇਬਲ ਸਪੂਨ ਮਸਟਰਡ ਆਇਲ ਗਰਮ ਕੀਤਾ ਹੈ। ਜਦੋਂ ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਜੇ, ਉਦੋਂ ਪਾਵਾਂਗੇ ਇੱਕ ਸਾਬਤ ਲਾਲ ਮਿਰਚ ਨੂੰ ਤੋੜ ਕੇ। ਇੱਕ ਚਮਚਾ ਇੱਥੇ ਮੈਂ ਜੀਰਾ ਪਾਇਆ, ਅੱਧਾ ਚਮਚ ਆਪਾਂ ਪਾਵਾਂਗੇ ਰਾਈ। ਇਹਦੇ ਨਾਲ ਹੀ ਥੋੜੀ ਜਿਹੀ ਆਪਾਂ ਹਿੰਗ ਵੀ ਜ਼ਰੂਰ ਪਾਵਾਂਗੇ, ਕਿਉਂਕਿ ਆਪਾਂ ਮਟਰਾਂ ਦੀ ਸਬਜ਼ੀ ਬਣਾਉਣ ਲੱਗੇ ਹਾਂ। ਤੇ ਬਾਰੀਕ ਕੱਟੇ ਹੋਏ ਲਸਣ ਮੈਂ ਇੱਥੇ ਪਾਵਾਂਗੀ, 10 ਕਲੀਆਂ ਨੂੰ ਮੈਂ ਬਾਰੀਕ ਕੱਟ ਲਿਆ ਸੀ। ਲਸਣ ਥੋੜਾ ਜਿਹਾ ਤੁਸੀਂ ਜ਼ਿਆਦਾ ਪਾਇਓ ਜੇ, ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏਗੀ। ਲਸਣ ਨੂੰ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ ਤੇ ਜਦੋਂ ਲਸਣ ਆਪਣਾ ਹਲਕਾ ਜਿਹਾ ਭੁੰਨ ਜੇ, ਉਦੋਂ ਆਪਾਂ ਪਾਵਾਂਗੇ ਇਸ 'ਚ ਅਦਰਕ ਤੇ ਹਰੀਆਂ ਮਿਰਚਾਂ ਬਾਰੀਕ ਕੱਟੀਆਂ ਹੋਈਆਂ। 1 ਇੰਚ ਅਦਰਕ ਦਾ ਟੁਕੜਾ ਤੇ ਇੱਕ ਹਰੀ ਮਿਰਚ ਮੈਂ ਇੱਥੇ ਲਈ ਹੈ, ਤੁਸੀਂ ਹਰੀਆਂ ਮਿਰਚਾਂ ਜ਼ਿਆਦਾ ਵੀ ਪਾ ਸਕਦੇ ਹੋ। ਤੇ ਥੋੜਾ ਜਿਹਾ ਇਹਨੂੰ ਵੀ ਆਪਾਂ ਭੁੰਨ ਲਵਾਂਗੇ। ਹੁਣ ਪਾਵਾਂਗੇ ਆਪਾਂ ਮਸਾਲੇ ਤੇ ਫਲੇਮ ਆਪਾਂ ਲੋ ਕਰ ਦੇਵਾਂਗੇ। 1 ਚਮਚ ਆਪਾਂ ਲਾਲ ਮਿਰਚ ਪਾਊਡਰ ਪਾਇਆ, 1 ਚਮਚ ਹੀ ਆਪਾਂ ਧਨੀਆ ਪਾਊਡਰ ਪਾਵਾਂਗੇ, ਅੱਧਾ ਚਮਚ ਪਾਵਾਂਗੇ ਆਪਾਂ ਹਲਦੀ ਪਾਊਡਰ ਤੇ ਇਹਦੇ ਨਾਲ ਹੀ ਥੋੜਾ ਜਿਹਾ ਮੈਂ ਇੱਥੇ ਗਰਮ ਮਸਾਲਾ ਵੀ ਪਾਵਾਂਗੀ, ਅੱਧਾ ਕੁ ਚਮਚ, ਤੇ 1 ਚਮਚ ਆਪਾਂ ਕਸੂਰੀ ਮੇਥੀ ਦਾ ਯੂਜ਼ ਕਰਾਂਗੇ। ਤੇ ਇਹਨਾਂ ਸਾਰਿਆਂ ਮਸਾਲਿਆਂ ਨੂੰ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ 30 ਸੈਕਿੰਡਾਂ ਵਾਸਤੇ। ਫਲੇਮ ਆਪਾਂ ਲੋ ਰੱਖਾਂਗੇ ਤੇ ਜਦੋਂ ਆਪਣੇ ਮਸਾਲੇ ਭੁੰਨ ਜਾਣ ਤਾਂ ਉਦੋਂ ਪਾਵਾਂਗੇ ਆਪਾਂ 4-5 ਟੇਬਲ ਸਪੂਨ ਦੇ ਕਰੀਬ ਪਾਣੀ। ਪਾਣੀ ਪਾਉਣ ਨਾਲ ਮਸਾਲੇ ਆਪਣੇ ਜਲਣਗੇ ਨਹੀਂ ਤੇ ਵਧੀਆ ਗ੍ਰੇਵੀ ਬਣ ਕੇ ਤਿਆਰ ਹੋਏਗੀ। ਵੈਸੇ ਆਪਾਂ ਸੁੱਕੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ ਫਰੈਂਡਸ। ਤੇ ਇਹਦੇ ਨਾਲ ਹੀ ਆਪਾਂ ਪਾਵਾਂਗੇ 2 ਬਾਰੀਕ ਕੱਟੇ ਹੋਏ ਟਮਾਟਰ। ਇਹ ਚੋਪਰ ਵਿੱਚ ਮੈਂ ਚੋਪ ਕਰ ਲਏ ਸੀ, ਤੁਸੀਂ ਪਿਓਰੀ ਵੀ ਇਹਦੇ 'ਚ ਪਾ ਸਕਦੇ ਹੋ, ਨਹੀਂ ਤਾਂ ਚੋਪਰ 'ਚ ਤੁਸੀਂ ਚੋਪ ਕਰਕੇ ਟਮਾਟਰ ਪਾ ਸਕਦੇ ਹੋ। ਤੇ ਟਮਾਟਰਾਂ ਨੂੰ ਹਲਕਾ ਜਿਹਾ ਭੁੰਨਣ ਤੋਂ ਬਾਅਦ ਆਪਾਂ ਪਾਵਾਂਗੇ ਇਸ 'ਚ ਬਾਰੀਕ ਕੱਟੀਆਂ ਹੋਈਆਂ ਪਾਲਕ। ਪਾਲਕ ਮੈਂ ਇੱਥੇ 1 ਕੱਪ ਲਈ ਹੈ ਤੇ ਇਹਨੂੰ ਬਾਰੀਕ ਕੱਟ ਕੇ ਚੰਗੀ ਤਰ੍ਹਾਂ ਧੋ ਲਿਆ ਸੀ। ਤੁਸੀਂ ਪਾਲਕ ਦੀ ਜਗ੍ਹਾ ਤੇ ਮੇਥੀ ਦਾ ਯੂਜ਼ ਵੀ ਕਰ ਸਕਦੇ ਹੋ, ਪਰ ਪਾਲਕ ਨਾਲ ਵੀ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਬਣ ਕੇ ਤਿਆਰ ਹੋਏਗੀ। ਪਾਲਕ ਨੂੰ ਆਪਾਂ ਮਸਾਲੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਹੁਣ ਆਪਾਂ ਢੱਕਣ ਲਾ ਕੇ ਪਾਲਕ ਨੂੰ ਸੌਫਟ ਹੋਣ ਤੱਕ ਪਕਾਵਾਂਗੇ। 3 ਕੁ ਮਿੰਟ ਲੱਗ ਜਾਣਗੇ ਇਸ 'ਚ। ਤੇ 3 ਮਿੰਟ ਬਾਅਦ ਜਿਹੜੀ ਪਾਲਕ ਹੈ ਸਾਡੀ ਸੌਫਟ ਹੋ ਚੁੱਕੀ ਹੈ। ਦੇਖੋ, ਬਹੁਤ ਹੀ ਵਧੀਆ ਸੌਫਟ ਹੋ ਗਈ ਹੈ। ਤੇ ਹੁਣ ਆਪਾਂ ਸਬਜ਼ੀਆਂ ਪਾਵਾਂਗੇ। ਪਹਿਲੇ ਆਪਾਂ ਪਾਵਾਂਗੇ ਇਸ 'ਚ ਮਲਾਈ, ਫਿਰ ਪਾਵਾਂਗੇ ਆਪਾਂ ਸਬਜ਼ੀਆਂ। ਇੱਥੇ ਮੈਂ 2 ਟੇਬਲ ਸਪੂਨ ਦੇ ਕਰੀਬ ਮਲਾਈ ਲਈ ਹੈ, ਫਰੈਸ਼ ਮਲਾਈ ਦਾ ਯੂਜ਼ ਕਰਾਂਗੇ ਆਪਾਂ। ਮਲਾਈ ਤੁਸੀਂ ਜ਼ਰੂਰ ਪਾਇਓ ਜੇ, ਸਬਜ਼ੀ ਦਾ ਟੇਸਟ ਦੋਗੁਣਾ ਹੋ ਜਾਏਗਾ। ਤੇ ਮਲਾਈ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ।
ਤੇ ਹੁਣ ਪਾਵਾਂਗੇ ਬਾਰੀਕ ਕੱਟੇ ਹੋਏ ਹਰੇ ਪਿਆਜ਼ 2। ਜੇਕਰ ਤੁਹਾਡੇ ਕੋਲ ਹਰੇ ਪਿਆਜ਼ ਨਾ ਹੋਏ ਤਾਂ ਤੁਸੀਂ ਤੜਕੇ ਵਿੱਚ ਦੂਜਾ ਪਿਆਜ਼ ਵੀ ਕੱਟ ਕੇ ਲੈ ਸਕਦੇ ਹੋ। ਤੇ 3 ਗਾਜਰਾਂ ਮੈਂ ਇੱਥੇ ਕੱਟ ਕੇ ਲਈਆਂ ਨੇ ਤੇ 1 ਕੱਪ ਆਪਾਂ ਮਟਰ ਪਾਵਾਂਗੇ। ਸਵਾਦ ਅਨੁਸਾਰ ਪਾ ਦੇਵਾਂਗੇ ਇੱਥੇ ਨਮਕ। ਨਮਕ ਮੈਂ 1 ਚਮਚ ਤੋਂ ਥੋੜਾ ਜਿਹਾ ਜ਼ਿਆਦਾ ਪਾਇਆ ਹੈ। ਸਬਜ਼ੀਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤਾਂ ਕਿ ਮਸਾਲਾ ਵਗੈਰਾ ਸਾਰਾ ਚੰਗੀ ਤਰ੍ਹਾਂ ਮਿਕਸ ਹੋ ਜੇ। ਫਲੇਮ ਆਪਾਂ ਮੀਡੀਅਮ ਤੋਂ ਲੋ ਰੱਖਣੀ ਹੈ ਤੇ ਢੱਕਣ ਲਾ ਕੇ ਆਪਾਂ ਇਹਨੂੰ ਗਾਜਰਾਂ ਸੌਫਟ ਹੋਣ ਤੱਕ ਪਕਾਵਾਂਗੇ। ਪਾਣੀ ਦਾ ਯੂਜ਼ ਆਪਾਂ ਬਿਲਕੁਲ ਨਹੀਂ ਕਰਾਂਗੇ ਫਰੈਂਡਸ। ਤੇ ਫਰੈਂਡਸ, ਇਸ ਸਬਜ਼ੀ ਵਿੱਚ ਮੈਂ ਪਾਣੀ ਦਾ ਯੂਜ਼ ਨਹੀਂ ਕੀਤਾ ਤੇ ਸਬਜ਼ੀ 6-7 ਮਿੰਟ ਇਹਨੂੰ ਲੱਗ ਗਏ ਨੇ ਤੇ ਸਬਜ਼ੀ ਸਾਡੀ ਜਿਹੜੀ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਹਰਾ ਧਨੀਆ ਪਾ ਦੇਵਾਂਗੇ ਤੇ ਸਬਜ਼ੀ ਦੇਖੋ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਸਬਜ਼ੀ ਬਣ ਕੇ ਆਪਣੀ ਤਿਆਰ ਹੋਈ ਹੈ। ਤੁਸੀਂ ਇਹਨੂੰ ਪਰਾਂਠੇ ਨਾਲ, ਰੋਟੀਆਂ ਨਾਲ ਖਾ ਸਕਦੇ।